ਨਰੋ ਪਹਿਲੇ ਇਹੀ ਐਸਐਸਪੀ ਜਿਹਦਾ ਨਾਮ ਨਾਨਕ ਸਿੰਘ ਹੈ ਨਾ ਬਹੁਤ ਚੰਗਾ ਹੈ ਬਟ ਕਮ ਚੰਗੇ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਡੀਟਲੀ ਉਹਨੂੰ ਉੱਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉੱਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਾਰਿਆਂ ਨੂੰ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਰਸ ਹਨ ਮਾਫੀ ਵੀ ਮੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੌਰ ਤੇ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਬੰਦੇ ਦਾ ਨਾ ਹੀ ਹੈ ਨਹੀਂ ਤੇ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ ਅੰਦਰ ਹੋਣ ਤੇ ਇਹਨਾਂ ਨੂੰ برخਾਸ ਕੀਤਾ ਜਾਏ ਦੇ ਆਰ men in uniform ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸਰ ਇੱਕ 13 ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ ਚ ਆਈ ਜਿਹੜੀ ਪੰਜਾਬ ਦੀ ਸ਼ਾਨ ਹੈ ਸਰ ਜੈ ਜਵਾਨ ਤੇ ਜੈ ਕਿਸਾਨ ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਆਫੀਸਰ ਜਿਹੜਾ ਛੁੱਟੀ ਤੇ ਆਇਆ ਸੀ ਰਾਤ ਲੇਟ ਪਹੁੰਚਿਆ ਦਿੱਲੀ ਤੋਂ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ ਦੀ ਏਜੰਸੀਜ਼ ਦੇ ਵਿੱਚ ਉਹ ਲੱਗਾ ਹੈ ਦਿੱਲੀ ਦੇ ਤੂੰ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਰਾਤ ਖਾਣਾ ਖਾਣ ਗਿਆ ਸੀ ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ ਉਹਨਾਂ ਦੀ ਵਾਈਫ ਤੋਂ ਇਹਨਾਂ ਦਾ ਨਾਮ ਹੈ ਕਰਨਲ ਪੀ ਐਸ ਬਾਟ ਤੋਂ ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲિયન ਕੱਪੜਿਆਂ ਦੇ ਵਿੱਚ ਕੁ ਤਕਰੀਬਨ 12 13 ਉਹਨਾਂ ਦੀ ਸਪੀਕਰ ਸਭ ਗਿਣਤੀ ਸੀ ਜੀ ਪ੍ਰਾਈਵੇਟ ਵਾਹिकल्स ਦੇ ਵਿੱਚ ਪਹੁੰਚਦੇ ਨੇ ਪਹਿਲੇ ਪਾਰਕਿੰਗ ਤੋਂ ਰੌਲਾ ਪੈਦਾ ਤੁਸੀਂ ਗੱਡੀ ਏਗਲ ਜਗ੍ਹਾ ਪਾਰਕ ਕੀਤੀ ਤੇ ਉਹਨੇ ਕਹਿ ਜੀ ਤੁਸੀਂ ਪਤਾ ਕਰਾ ਲਓ ਇਟ ਇਜ਼ ਰਾਈਟਲੀ ਪਾਰਕ ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ ਚ ਬਹਿ ਸ਼ੁਰੂ ਹੋ ਜਾਂਦੀ ਹੈ ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ ਕੁਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ ਜਦੋਂ ਵੀ ਕੰਮ ਚੱਲ ਰਿਹਾ ਸੀ ਉਹਨਾਂ ਨੇ ਆਪਣਾ ਆਈਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ ਆਈ ਐਮ ਅ ਸਰਵਿੰਗ ਕਰਨਲ ਆਫ ਦੀ ਇੰਡੀਅਨ ਆਰਮੀ ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਜੀ ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਦੋਨਾਂ ਨੂੰ سنگੀਨ ਸੱਟਾਂ ਵੱਜੀਆਂ ਜੀ ਮਿਲਟਰੀ ਹਸਪੀਟਲ ਚ ਰਹੇ ਇਹ ਸਰ ਇਕੁਇਵਲੈਂਟ ਕੇਸ ਹੈ ਦੋਨੋਂ ਸਿਮਿਲਰ ਕੇਸਿਸ ਨੇ 1992 ਦੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈੱਡਿਡ ਪੁਲਿਸ ਅਫਸਰ ਲੱਗਾ ਸੀ ਉਸ ਟਾਈਮ ਤੇ ਇੱਕ ਲੈਫਟ ਹੈਂਡ ਕਰਨਲ ਜਿਹੜੇ ਛੁੱਟੀ ਆਏ ਸੀ ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ ਤੋ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ सुरेंद्रनाथ ਜੀ ਲੇਟ सुरेंद्रनाथ ਜੀ ਉਹਨਾਂ ਨੂੰ ਜਦੋਂ ਆਮੀਚ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀਏ ਮਾੜੀ ਗੱਲ ਹੈ देयर ਊਡ ਬੀ ਮੇਜਰ ਰੈਪਕੂਕੇਸ਼ਨਸ ਬਿਟਵੀਨ ਦੀ ਪੁਲਿਸ ਐਂਡ ਦੀ ਆਰਮਡ ਫੋਰਸਸ ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ ਇੱਕ ਬ੍ਰਿਗੇਡੀਅਨ ਲਗਾ ਦਿੱਤਾ ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹ ਐਸਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਤੇ ਢਾਲ ਮਾਲਟਰੀਟਮੈਂਟ ਕੀਤੀ ਕੁੱਟਿਆ ਮਾਰਿਆ ਤੋਂ ਹੀ ਹੀ ਵਾਸ ਅਲਟੀਮੇਟਲੀ ਸ਼ਿਫਟਡ ਆਊਟ ਆਫ ਚੰਡੀਗੜ੍ਹ ਟੂ ਹਿਸ ਪੇਰੈਂਟ ਕਾਉਂਟਰ ਪੰਜਾਬ ਦਾ ਸੀ ਸਾਰਿਆਂ ਨੂੰ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਰ ਮੰਗ ਕਰਾਂ ਇਹ ਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾਂ ਕੀਤਾ ਮੇਰੀ ਗੁਜ਼ਾਰਿਸ਼ ਹੈ ਸਮੁੱਚਾ ਪੰਜਾਬ ਇਹ ਚੰਗਾ ਕਿ ਸਾਰ ਨੂੰ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ ਨਾਂ ਬਹੁਤ ਚੰਗਾ ਬਟ ਕੰਮ ਚੰਗੇ ਨਹੀਂ ਇਹ ਪਹਿਲੇ ਮਈ ਦੇ ਵਿੱਚ 2022 ਦੇ ਵਿੱਚ ਵੀ ਸਿਮਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਜਟਲੀ ਉਹਨੂੰ ਉਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਸਾਰਿਆਂ ਨੇ ਪਹਿਲੇ ਅਸੀਂ ਡਿਮਾਂਡ ਕਰਾਂਗੇ ਨਾਨਕ ਸਿੰਘ ਸ਼ੁੱਡ ਬੀ ਸ਼ਿਫਟਡ ਆਊਟ ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਰ 12 13 ਜਿਹੜੇ ਜਿਹਦੇ ਵਿੱਚ ਤਿੰਨ ਕੇ ਚਾਰ ਇਨਸਪੈਕਟਰਸ ਹਨ ਮਾਫੀ ਵੀ ਬੰਗੀ ਉਹਦੀ ਵਾਈਫ ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ ਅੱਜ ਦੇ ਦਿਨ ਸਰ ਜ਼ੀਰੋ ਐਫ ਆਈ ਆਰ ਕਿਸੇ ਬੰਦੇ ਦਾ ਨਾ ਹੀ ਹੈ ਨਹੀਂ What does suspension mean? And the SSP says we need 45 days. ਇਹ ਤਾਲੀਆ ਕਹਿ ਤੇ ਦਾ ਟਾਈਮ ਚਾਹੀਦਾ ਜੀ ਤੁਸੀਂ ਜੁਆਇੰਟ ਇਨਵੈਸਟੀਗੇਸ਼ਨ ਦੋ ਇੱਕ ਕਾਮੀ ਨੂੰ ਤੇ ਪੁਲਿਸ ਨੂੰ ਕਿਸੇ ਸੀਨੀਅਰ ਆਦਮੀ ਨੂੰ 48 ਘੰਟਿਆਂ ਦਾ ਟਾਈਮ ਦੋ ਤੇ ਸਾਡੀ ਮੰਗ ਔਨ ਦੀ ਫਲੋਰ ਆਫ ਦੀ ਹਾਊਸ ਇਹ ਹੈ ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਹੈ ਬਿੜਾ ਵਰਦੀ ਤੋਂ ਆਂਦੇ ਨੇ ਸ਼ਰਾਬੀ ਹਾਲੇ ਚਾਂਦੇ ਨੇ ਇੱਕ ਸਿੱਖ ਮੈਜੋਰਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ ਅਸੀਂ ਬਾਕੀ ਸੂਬਿਆਂ ਚ ਕੀ ਅਸੀਂ ਗੱਲ ਕਰਾਂਗੇ ਜੀ ਸੋ ਵੀ ਇਮੀਡੀਏਟਲੀ ਬੇਰੀ ਰਿਕੁਐਸਟ ਹੈ ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਕੱਲਣ ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਪਾਉਂਡ ਕਰਕੇ ਮਿਨਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ एफआईआर दर्ज ਹੋਏ ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ ਦੇ ਆਰ ਮੈਨ ਇਨ ਯੂਨੀਫਾਰਮ ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਸੋ ਦੇ ਆਰ ਬੀਹੇਵਿੰਗ ਮੋਰ ਲਾਈਕ ਐਨੀਮਲਸ ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ ਯੂ ਆਦੀ ਕਸਟੋਡੀਅਨ ਆਫ ਦੀ ਹਾਊਸ ਵੀ ਆਰ ਆਲ ਵੈਲ ਮੀਨਿੰਗ ਪੰਜਾਬੀ ਸਾਡੀ ਗੁਜ਼ਾਰੇਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚੰਦੇ ਸਾਲਾਂ ਦੀ ਬੰਦ ਹੋਈ ਇਸ ਤੋਂ ਪਹਿਲੇ ਤੇ ਇਹ ਬਾਪ ਦੇ ਤਿੰਨ ਮੁੰਡੇ ਸੀ ਦੋ ਆਮੀ ਵਿੱਚ ਇੱਕ ਵਾਈ ਦਾ ਕੰਮ ਕਰਦਾ ਸੀ ਜੀ ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ ਇਹਦਾ ਮੈਸੇਜ ਵਿਸ਼ੇਸ਼ ਤੌਰ ਤੇ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਵੇਗਾ ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ ਸਮੁੱਚੇ ਪੰਜਾਬ ਦੀ ਮੰਗ ਹੈ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ